ਨਹੀਂ, ਪਰ ਜਿਹੜੀਆਂ ਦੂਜੀਆਂ ਪੋਲੀਟੀਕਲ ਪਾਰਟੀਆਂ ਪ੍ਰੋਫੈਸਰ ਸਾਹਿਬ, ਉਹ ਇਹ ਕਹਿ ਰਹੀਆਂ ਕਿ ਅਕਾਲੀ ਦਲ ਰਾਹ ਲੱਭ ਰਿਹਾ ਵਾਪਸੀ ਦਾ ਤੇ ਅਕਾਲੀ ਦਲ ਦੀ ਪੋਲਿਟਿਕਸ ਜਿਹੜੀ ਹੈ ਉਹ ਹੜ੍ਹਾਂ ਦੇ ਰਾਹੀਂ ਵਾਪਸ ਆਉਣ ਵਾਲੀ।
ਕੀ ਤੁਹਾਨੂੰ ਪਾਵਰ ਚ ਆਉਣ ਨੂੰ ਜੀ ਨਹੀਂ ਕਰਦਾ? ਕੀ aam aadmi party ਨੂੰ ਦੁਬਾਰਾ ਸੱਤਾ 'ਚ ਆਉਣ 'ਚ ਪੰਜਾਬ ਨੂੰ ਦਿਲ ਨਹੀਂ ਕਰਦਾ? ਕਾਂਗਰਸ ਦਾ ਕੀ ਆਪਣੇ ਆਪ 'ਚ ਘੱਟ ਸਟੇਕ?
ਹੂੰ
ਉਹ ਤਾਂ ਸਾਰੇ ਚੀਫ ਮਿਨਿਸਟਰ ਬਣਨ ਨੂੰ ਫਿਰਦੇ ਆ।
ਹੂੰ
ਭਈ ਇਹ ਤੇ ਇਹ ਤੇ ਸਾਰਿਆਂ ਲਈ ਕਾਮਨ ਆ ਨਾ।
ਹੂੰ
ਜਿਹੜੀ ਵੀ ਪੋਲੀਟੀਕਲ ਪਾਰਟੀ ਉਹ ਕਾਹਦੇ ਲਈ ਬਣੀ ਆ?
ਹੂੰ
ਉਹ ਕੱਲੀ ਸਮਾਜ ਸੇਵਾ ਲਈ ਥੋੜੀ ਬਣੀ ਆ।
ਹੂੰ
ਉਹਨਾਂ ਦਾ ਪੋਲੀਟੀਕਲ ਅੱਖ ਤੇ ਉਹਨਾਂ ਦੀ ਮੱਛੀ ਦੀ ਅੱਖ ਤੇ ਤੇ ਨਿਸ਼ਾਨਾ ਹੁੰਦਾ ਹੀ ਹੁੰਦਾ ਆ। ਪਰ ਕੀ ਕੋਈ ਕੰਮ ਕਰਕੇ ਸੱਚੀ ਮੁੱਚੀ ਧਰਾਤਲ ਦੇ ਉੱਤੇ ਲੋਕਾਂ ਨਾਲ ਜੁੜ ਕੇ ਆਪਣਾ ਜਿਹੜਾ ਜਜ਼ਬਾ ਦਿਖਾ ਕੇ ਆ ਰਿਹਾ। ਪੰਜਾਬੀ ਬੜੇ ਭਾਵੁਕ ਲੋਕ ਹੈਗੇ, ਬੜੇ ਜਜ਼ਬਾਤੀ ਲੋਕ ਹੈਗੇ।
ਹੂੰ
ਜੇ ਤੁਸੀਂ ਨਾਮ ਹੀ ਕੁਛ ਹੁੰਦਾ ਤੇ ਜਿਹੜੀ ਵੀ ਪਾਰਟੀ ਘਰੋਂ ਘਰੀ ਜਾ ਕੇ ਆਪਣੇ ਸਾਧਨਾਂ ਨਾਲ ਜਾ ਕੇ ਉਹਨਾਂ ਦੇ ਨਾਲ ਖੜੇ ਹੁੰਦੇ, ਹਾ ਦਾ ਨਾਰਾ ਮਾਰਦੇ, ਲੋਕ ਉਹਨਾਂ ਨੂੰ ਜਿਹੜਾ ਉਹਨਾਂ ਦੇ ਨਾਲ ਵੀ ਖੜੇ ਹੁੰਦੇ ਆ ਔਰ ਉਹਨਾਂ ਤੇ ਇੱਕ ਭਰੋਸੇ ਦਾ ਆਲਮ ਵੀ ਬਣਦਾ।
ਹੂੰ ਹੂੰ ਕਈ ਲੋਕ ਕਹਿੰਦੇ ਕਿ ਯਾਰ ਸੁਖਬੀਰ ਬਾਦਲ ਦੇ ਨਾ ਤਾਂ ਕੱਪੜੇ ਲਿਬੜੇ, ਨਾ ਉਹਨੇ ਧਰਤੀ ਤੇ ਬੈਠ ਕੇ ਰੋਟੀ ਖਾਧੀ, ਨਾ ਹੱਥ ਤੇ ਰੱਖ ਕੇ ਰੋਟੀ ਖਾਧੀ। ਬਾਕੀ ਦੇਖੋ ਲੋਕਾਂ ਦੇ ਨਾਲ ਜੁੜੇ ਹੋਏ ਨੇ, ਧਰਾਤਲ ਤੇ ਜਾ ਕੇ ਕੰਮ ਕਰ ਰਹੇ, ਰੋਟੀ ਆਪਣੇ ਹੱਥਾਂ ਤੇ ਖਾ ਰਹੇ ਨੇ, ਕੁੜਤੇ ਪਜਾਮੇ ਉਹਨਾਂ ਦੇ ਮੈਲੇ ਪਏ ਨੇ ਔਰ ਪੰਜ ਪੰਜ ਫੁੱਟ ਪਾਣੀ 'ਚ ਨਿੱਤਰੇ ਨੇ।
ਇਹੋ ਜਿਹੇ ਡਰਾਮੇ ਕਰਨ ਦਾ ਕੋਈ ਫਾਇਦਾ?